ਇਹ ਉਹ ਸੈਂਟਰ ਆ ਜਿੱਥੇ ਅਰਵਿੰਦ ਕੇਜਰੀਵਾਲ ਦੋ ਵਾਰ ਆਪਾਂ ਅੱਗੇ ਵਿਪਾਸਨਾ ਕਰਕੇ ਗਏ। ਬੰਦੇ ਨੂੰ ਬਿਮਾਰੀਆਂ ਜਿਹੜੀਆਂ ਹੁੰਦੀਆਂ ਦੋ ਤਰੀਕੇ ਨਾਲ ਹੁੰਦੀਆਂ, ਇੱਕ ਤਾਂ ਵੱਧ ਸੋਚਣ ਨਾਲ ਤੇ ਇੱਕ ਆਪਾਂ ਕਹੀਏ ਵੱਧ ਖਾਣ ਨਾਲ। ਲਗਭਗ ਦੁਨੀਆ ਦੀਆਂ ਅੱਸੀ ਪਰਸੈਂਟ ਬਿਮਾਰੀਆਂ ਸੋਚਣ ਨਾਲ ਸੰਬੰਧਿਤ ਨੇ, ਵੀਹ ਪਰਸੈਂਟ ਖਾਣ ਨਾਲ ਸੰਬੰਧਿਤ ਨੇ। ਸੋ ਜੇਕਰ ਜਦੋਂ ਤੁਸੀਂ ਇੱਥੇ ਆਉਣਾ, ਤੁਹਾਡਾ ਇੱਥੇ ਖਾਣਾ ਵੀ ਇੱਕ ਨਿ- ਅਹ ਨਿਯਤ ਕੀਤਾ ਜਾਂਦਾ ਕਿ ਹਮੇਸ਼ਾ ਚੌਥਾ ਹਿੱਸਾ ਆਪਦਾ ਸਰੀਰ ਦਾ ਜਿਹੜਾ ਹੈਗਾ ਆਪਾਂ ਕਹੀਏ ਅਹ ਜਾਂ ਪੇਟ ਦਾ ਕਹਿ ਲਓ, ਉਹ ਭੁੱਖਾ ਰੱਖਣਾ। ਤੁਹਾਡੀ ਅ, ਨੀਂਦ ਲਿਮਟਿਡ ਹੈ, ਠੀਕ ਹੈ। ਤੁਹਾਨੂੰ ਜਿਹੜਾ ਹੈਗਾ ਹਮੇਸ਼ਾ ਆਰੀਐਮ ਮੌਨ ਦੇ ਵਿੱਚ ਰਹਿਣਾ ਪੈਂਦਾ, ਨੋਬਲ ਸਾਇਲੈਂਸ। ਮਤਲਬ ਕੀ ਹੈ, ਤੁਸੀਂ ਗੱਲ ਤਾਂ ਕੀ ਕਿਸੇ ਨਾਲ ਕਰਨੀ, ਇਸ਼ਾਰਾ ਵੀ ਨਹੀਂ ਕਰ ਸਕਦੇ। ਇਸ਼ਾਰਾ ਨਹੀਂ ਤੁਸੀਂ ਕਿਸੇ ਨੂੰ ਕਰਨੀ, ਝਾਕ ਵੀ ਨਹੀਂ ਸਕਦੇ, ਕਿਉਂਕਿ ਜੇ ਤੁਸੀਂ ਕਿਸੇ ਵੱਲ ਵੇਖਾਂਗੇ ਤਾਂ ਇੱਕ ਨਵਾਂ ਥਾਟ ਆਊਗਾ, ਤਾਂ ਫਿਰ ਆਪਾਂ ਉਹਦੇ ਉੱਤੇ ਬਹਿਸ ਕਰੀ ਜਾਵਾਂਗੇ, ਦਿਮਾਗ ਦੇ ਵਿੱਚ ਗੱਲਾਂ ਆਈ ਜਾਣਗੀਆਂ। ਸੋ ਇੱਥੇ ਬੜੇ ਤਰੀਕੇ ਨਾਲ ਜਿਹੜਾ ਹੈਗਾ ਇੱਕ ਸਾਇੰਸ ਦੇ ਤੌਰ ਤੇ ਇੱਕ ਧਰਮ ਸਿਖਾਇਆ ਜਾਂਦਾ। ਇੱਥੇ ਕੋਈ ਪਖੰਡਵਾਦ ਨਹੀਂ ਗਾ। ਇਹ ਆਪਾਂ ਅੱਗੇ ਸ਼ੂਨਿਆ ਘਰ, ਜਿਹਨੂੰ ਆਪਾਂ ਭੋਰੇ ਕਹਿ ਦਿੰਦੇ ਹਾਂ ਪੰਜਾਬੀ 'ਚ, ਹਨਾ, ਉਹ ਬਣੇ ਹੁੰਦੇ ਆ। ਇੱਥੇ ਵੀ ਤੁਸੀਂ ਮੈਡੀਟੇਸ਼ਨ ਬਹਿ ਕੇ ਬਹਿ ਕੇ ਕਰ ਸਕਦੇ ਹੋ। ਕਿਸੇ ਨੇ ਇੰਗਲਿਸ਼ ਦੇ ਵਿੱਚ ਕਰਨਾ ਕੋਰਸ, ਉਹਦੇ ਵਾਸਤੇ ਇੱਧਰ ਸੁਵਿਧਾ, ਉੱਧਰ ਪਾਸੇ ਹਿੰਦੀ ਹੈ। एक बंदा विपासना नहीं करता और एक ने विपासना कर ली, क्या फ़र्क लगता है आपको? अ, मान लो पहले क्या था, अब क्या है आप में?
जो ऐसा है जी, आजकल ये धार्मिक ठेकेदार बहुत ज़्यादा बन चुके हैं, पाखंडी लोग लोगों को ठग रहे हैं और ये बगैर ठगी मचाए बहुत साफ सुथरा है।
ठीक है। कितना पैसा लग जाता मान लो दस दिन का कोर्स करता है बंदा?
ये बिल्कुल फ्री है यहाँ, रहना खाना पीना सब। हाँ, अपनी इच्छा से कोई देना चाहे तो दे सकता है इसमें।
तो ਤੇਰੀ ਉਮਰ ਸਾਰਿਆਂ ਨਾਲੋਂ ਛੋਟੀ ਸੀ ਨਾ, ਅਠਾਰਾਂ ਸਾਲ ਦੀ, ਮੈਂ ਮੈਂ ਇਕਹੱਤਰ ਸਾਲ ਦੀ ਏਜ ਦੇਖਿਆ।
ਹੂੰ ਹੂੰ।
ਤੇ ਕੀ ਮੰਨ ਲਾ ਹੁਣ ਦਸ ਦਿਨਾਂ ਦੇ ਵਿੱਚ ਕੀ ਤੇਰੇ 'ਚ ਚੇਂਜ ਆਇਆ ਤੇਰੇ ਹਿਸਾਬ ਨਾਲ ਅੱਗੇ ਨੂੰ?
ਉਹ ਤਾਂ ਸ਼ਾਂਤ ਹੋ ਗਿਆ, ਥੋੜ੍ਹਾ ਜਿਹਾ ਡਿਸਪਲਿਨ ਆ ਗਿਆ, ਫੋਕਸ ਵਧ ਗਿਆ, ਐਂਜ਼ਾਇਟੀ ਘੱਟ ਗਈ।
Vipassana is something that uh, uh, makes makes your mind concentrated and uh, uh, helps you to focus and also avoid the stress.
तो अभी कितना टाइम हो गया सर विपासना करते, उसके बाद क्या चेंज आती है?
और कम से कम बीस साल तो हो गए विपासना करते हुए। तो एक बार कम से कम अपने परिवार के बच्चों को जो है यहाँ पर ज़रूर भेजना चाहिए, जिससे वो जीवन में कैसे जीना है, लोगों के साथ कैसा व्यवहार करना, कैसे आचरण करना है और जीवन की असली सच्चाई क्या है, प्रकृति का नियम क्या है।
ਜਿਵੇਂ ਪੰਜਾਬੀ 'ਚ ਗੱਲ ਕਰਾਂ ਤਾਂ ਚਾਰ ਵਜੇ ਤੋਂ ਲੈ ਕੇ ਤੁਸੀਂ ਦੇਖ ਲਓ ਵੀ ਲਗਭਗ ਨੌ ਸਾਢੇ ਨੌ ਵੱਜ ਜਾਂਦੇ ਆ। ਮੈਂ ਜਿਹੜਾ ਹੈਗਾ ਪੂਰਾ ਆਪਦੇ ਆਪ ਨੂੰ ਅਹ, ਜਿਹੜਾ ਹੈ ਕੰਮ ਕਰਨਾ ਪੈਂਦਾ ਹੈ ਨਾ। ਆਪਾਂ ਤੁਹਾਨੂੰ ਰੂਮ ਦਿਖਾਉਣੇ ਵੀ ਇੱਥੇ ਕੀ ਕੀ ਫੈਸਿਲਿਟੀਆਂ ਹੁੰਦੀਆਂ। ਸਭ ਤੋਂ ਪਹਿਲਾਂ ਤੁਹਾਨੂੰ ਰੂਮ ਦੇ ਵਿੱਚ ਇਹ ਮਿਲ ਜਾਣਾ ਹੁਣ ਆਪਾਂ ਵੈਸੇ ਤੇ ਇਦਾਂ ਦਾ ਰੂਮ ਹੁੰਦਾ। ਤੁਹਾਡੇ ਕੋਲੇ ਘਰੋਂ ਜਿਹੜੀ ਕਲੌਕ ਜ਼ਰੂਰ ਲੈ ਕੇ ਆਉਣਾ, ਕਿਉਂਕਿ ਸਵੇਰੇ ਚਾਰ ਵਜੇ ਉੱਠਣਾ ਹੁੰਦਾ, ਤਾਂ ਅਲਾਰਮ ਆਪਦਾ ਲਾ ਕੇ, ਠੀਕ ਹੈ, ਉੱਠ ਸਕਦੇ ਹੋ। ਤੇ ਬਾਕੀ ਅਹ, ਜਿਹੜਾ ਹੈਗਾ ਮੈਂ ਤਾਂ ਥੋੜ੍ਹਾ ਜਿਹਾ ਵੱਧ ਹੀ ਵਿਚਾਰਾ ਖਲਾਰਾ ਪਾਤਾ, ਨਹੀਂ ਤਾਂ ਤੁਹਾਨੂੰ ਚਾਦਰ ਹੋ ਗਿਆ, ਲੋਈ ਹੋ ਗਈ ਤੇ ਕੰਬਲ ਸਭ ਕੁਝ ਮਿਲੂਗਾ। ਬਹੁਤ ਨੇਚਰ ਦੇ ਵਿੱਚ ਤੁਸੀਂ ਰਹਿ ਕੇ ਜਿਹੜਾ ਹੈਗਾ ਸਾਰੀਆਂ ਚੀਜ਼ਾਂ ਸਹਿਜ ਸੁਭਾਵਿਕ ਸਿੱਖਦੇ ਹੋ, ਹਨਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet kotli ਇਸ ਵਕਤ ਮੌਜੂਦ ਹਾਂ ਹੁਸ਼ਿਆਰਪੁਰ ਦੇ ਵਿਪਾਸਨਾ ਸੈਂਟਰ ਦੇ ਵਿੱਚ ਦੰਮਾ ਦਾ।
ਸੋ ਇਹ ਉਹ ਸੈਂਟਰ ਆ ਜਿੱਥੇ ਅਰਵਿੰਦ ਕੇਜਰੀਵਾਲ ਦੋ ਵਾਰ ਆਪਾਂ ਅੱਗੇ ਵਿਪਾਸਨਾ ਕਰਕੇ ਗਏ। ਹੁਣ ਵਿਪਾਸਨਾ ਕੀ ਆ? ਅਰਵਿੰਦ ਕੇਜਰੀਵਾਲ ਜਾਂ ਹੋਰ ਲੋਕ ਇੱਥੇ ਕੀ ਲੈਣ ਆਉਣਾ ਚਾਹੁੰਦੇ ਆ? ਜੇ ਆਪਾਂ ਦੇਖੀਏ ਜੇ ਪਾਵਰ ਹੈ, ਪਾਵਰ ਤਾਂ ਜਿਹਦੇ ਬੰਦੇ ਕੋਲ ਦੋ ਮੁੱਖ ਮੰਤਰੀ ਆ, ਪੰਜਾਬ ਦੇ ਮੁੱਖ ਮੰਤਰੀ ਨੂੰ ਬਦਲਣ ਦੀ ਪਾਵਰ ਰੱਖਦਾ, ਐਮ ਐਲ ਅੱਗੇ ਪਿੱਛੇ ਆ, ਬਿਊਰੋਕ੍ਰੇਸੀ ਸਾਰੀ ਅੱਗੇ ਪਿੱਛੇ ਆ, ਤਾਂ ਉਹ ਇਹੋ ਜਿਹੀ ਥਾਂ ਤੇ ਕੀ ਆਉਂਦਾ? ਠੀਕ ਆ, ਇਹ ਆਪਾਂ ਨੂੰ ਵੀ ਸਮਝਣ ਦੀ ਲੋੜ ਹੈ। ਸਭ ਤੋਂ ਪਹਿਲਾਂ ਲੋਕ ਇਹ ਸੋਚਣਗੇ ਯਾਰ ਸ਼ਾਇਦ ਕੇਜਰੀਵਾਲ ਇੱਥੋਂ ਵੋਟਾਂ ਲੈਣ ਆਉਂਦਾ ਹੋਵੇ, ਪਰ ਵੋਟਾਂ ਨਹੀਂ ਹੋ ਸਕਦੀਆਂ। ਕਾਰਨ ਹੈ ਵੀ ਇੱਥੇ ਇੱਕ ਸ਼ਿਵਰ ਦੇ ਵਿੱਚ ਸੱਠ ਪੈਂਹਠ ਬੰਦੇ ਮੰਨ ਲਓ, ਮਹੀਨੇ 'ਚ ਦੋ ਲੱਗੇ, ਇੱਕ ਸੌ ਵੀਹ, ਬਾਰਾਂ, ਲਗਭਗ ਵਕਤ ਤੋਂ ਪੰਦਰਾਂ ਸੌ ਬੰਦਾ ਸਾਲ ਦੇ ਵਿੱਚ ਆਉਂਦਾ ਹੋਵੇ, ਤੇ ਪੰਦਰਾਂ ਸੌ ਦੇ ਨਾਲ ਤਾਂ ਨਾ ਸਰਕਾਰ ਪਲਟਣ ਲੱਗੀ ਤੇ ਨਾ ਬਣਨ ਲੱਗੀ। ਸੋ ਉਹ ਚੀਜ਼ਾਂ 'ਚ ਤਾਂ ਹੈ ਨਹੀਂ। ਅਸਲ ਦੇ ਵਿੱਚ ਇੱਥੇ ਕੀ ਲੈਣਾ ਆਉਣਾ ਚਾਹੁੰਦਾ ਬੰਦਾ? ਸ਼ਾਂਤੀ ਹੈ। ਚਾਹੇ ਦੁਨੀਆ ਦਾ ਮਹਾਨ ਤੋਂ ਮਹਾਨ ਯੋਧਾ ਹੋਵੇ, ਚਾਹੇ ਸਿਕੰਦਰ ਮਹਾਨ ਵੀ ਹੋਵੇ, ਉਹਦੇ ਪੂਰੀ ਦੁਨੀਆ ਜਿੱਤ ਕੇ ਵੀ ਬੰਦਾ ਜਿਹੜਾ ਹੈਗਾ ਆਪਾਂ ਕਹੀਏ ਬੇਚੈਨ ਰਹਿੰਦਾ, ਕਿਉਂਕਿ ਜਿਵੇਂ ਜਿਵੇਂ ਅਸੀਂ ਇੱਕ ਚੀਜ਼ ਪ੍ਰਾਪਤ ਕਰ ਲੈਂਦੇ ਹਾਂ ਤਾਂ ਉਦੋਂ ਬਾਅਦ ਹੋਰ ਪ੍ਰਾਪਤ ਦੀ ਇੱਛਾ ਜਾਗ ਪੈਂਦੀ ਹੈ। ਮੰਨ ਲਓ ਕਿਸੇ ਨੇ ਕਾਰ ਲੈ ਲਈ, ਫਿਰ ਉਹ ਕਹੂਗਾ ਕਾਰ ਇਹ ਨਹੀਂ ਹੋਣੀ ਚਾਹੀਦੀ, ਜਿਹੜਾ ਨਵਾਂ ਵਰਜਨ ਉਹ ਹੋਣਾ ਚਾਹੀਦਾ, ਫਿਰ ਉਦੋਂ ਵੱਡੀ, ਉਦੋਂ ਵੱਡੀ, ਹੈ ਨਾ। ਸੋ ਇੱਦਾਂ ਹੀ ਘਰਾਂ ਦੀਆਂ ਤਕਲੀਫਾਂ, ਠੀਕ ਆ, ਮਾਨਸਿਕ ਤਕਲੀਫਾਂ, ਕਿਸੇ ਨੂੰ ਸਰੀਰਕ ਰੋਗ ਹੈ, ਤਾਂ ਉਹਨਾਂ ਨੂੰ ਵਿਪਾਸਨਾ 'ਚ ਆਉਣਾ ਜ਼ਰੂਰੀ ਹੈ। ਖਾਸ ਕਰਕੇ ਜਿਸ ਤਰ੍ਹਾਂ ਅੱਜ ਦਾ ਦੌਰ ਹੈ, ਆਪਾਂ ਕਹੀਏ I T ਦਾ ਜੋ ਦੌਰ ਆ, ਏ ਆਈ ਆ ਗਈ ਆ, ਹਰ ਇੱਕ ਬੰਦਾ ਭਾਵੇਂ ਰੋਟੀ ਨਾ ਮਿਲੇ ਖਾਣ ਨੂੰ, ਘਰੇ ਚਾਹ ਬਣਾਉਣ ਜੋਗਾ ਗੁੜ ਚਾਹ ਨਾ ਹੋਵੇ, ਪਰ ਮੋਬਾਇਲ ਦੇ ਵਿੱਚ ਡਾਟਾ ਹੋਣਾ ਚਾਹੀਦਾ, ਪਲੱਸ ਇੱਕ ਚੰਗਾ ਜਿਹਾ ਮੋਬਾਇਲ ਹੋਣਾ ਚਾਹੀਦਾ, ਅਤੇ ਉਹਦੇ 'ਚ ਲਗਾਤਾਰ ਦੁਨੀਆ ਭਰ ਦੀ ਆਪਾਂ ਇਨਫੋਰਮੇਸ਼ਨ ਇਕੱਠੀ ਕਰਦੇ ਰਹਿੰਦੇ ਹਾਂ, ਸਟੋਰ ਕਰੀ ਜਾਂਦੇ ਹਾਂ। ਮੰਨ ਲਓ ਜਿਵੇਂ ਆਪਾਂ ਇਨਫੋਰਮੇਸ਼ਨ ਸਟੋਰ ਕਰ ਕਰਕੇ ਆਪਦੇ ਮੋਬਾਇਲ ਨੂੰ ਹੈਕ ਕਰ ਲੈਂਦੇ ਹਾਂ, ਕਿਉਂਕਿ ਇੱਕ ਸਟੋਰੇਜ ਉਹ ਤੋਂ ਬਾਅਦ ਉਹ ਕਹਿੰਦੇ ਆ ਵੀ ਸਟੋਰੇਜ ਫੁੱਲ ਆ, ਜਾਂ ਤੁਹਾਨੂੰ ਡਿਲੀਟ ਕਰ ਲਓ ਜਾਂ ਮੋਬਾਇਲ ਨਵਾਂ ਲੈ ਲਓ, ਹੈ ਨਾ। ਤਾਂ ਉੱਦਾਂ ਕੀ ਅਸੀਂ ਡਿਲੀਟ ਨਹੀਂ ਕਰਦੇ, ਅਸੀਂ ਇਨਫੋਰਮੇਸ਼ਨ ਇਕੱਠੀ ਕਰ ਰਹੇ ਹਾਂ ਦੁਨੀਆ ਦੇ ਵਿੱਚ। ਤਾਂ ਇਹ ਜਿਹੜਾ ਆਪਾਂ ਕਿ vipassana meditation ਇੱਕ ਤਰ੍ਹਾਂ ਦਾ ਇਨਫੋਰਮੇਸ਼ਨ ਡਿਲੀਟ ਕਰਨ ਦੇ ਵਿੱਚ ਬਹੁਤ ਵੱਡੀ ਕਾ ਜਿਹੜਾ ਹੈਗਾ ਸਹਾਇਤਾ ਦਿੰਦੀ ਹੈ। ਹੁਣ ਵਿਪਾਸਨਾ ਸੈਂਟਰ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਇੱਥੇ ਇੱਥੋਂ ਦੇ ਜਿਹੜੇ ਲੋਕ ਇੱਥੇ ਆਏ ਉਹਨਾਂ ਦਾ ਮੈਂ ਐਕਸਪੀਰੀਅੰਸ ਵੀ ਤੁਹਾਨੂੰ ਦਿਖਾਊਂਗਾ। ਜਿਵੇਂ ਅਠਾਰਾਂ ਸਾਲ ਤੋਂ ਲੈ ਕੇ ਅਠਾਹਠ ਸਾਲ ਤੱਕ ਦੇ ਬਜ਼ੁਰਗ ਵੀ ਇੱਥੇ ਆਪਾਂ ਆਏ ਆ, ਯੰਗ ਮੁੰਡੇ ਵੀ ਆਏ ਆ, I T sector ਤੋਂ ਵੀ ਆਉਂਦੇ ਆ, ਹਰੇਕ ਪ੍ਰੋਫੈਸ਼ਨ ਦੇ ਆਉਂਦੇ ਆ, ਹੈ ਨਾ, ਮੁੰਡੇ ਨਹੀਂ ਕੁੜੀਆਂ। ਲਗਭਗ ਆਪਾਂ ਗੱਲ ਕਰੀਏ ਉਹ ਜੇਕਰ ਤੀਹ ਤੋਂ ਪੈਂਤੀ ਮੈਨ ਅਤੇ ਤੀਹ ਤੋਂ ਪੈਂਤੀ ਜਿਹੜੇ ਹੈਗੇ ਆਪਾਂ ਕਹੀਏ ਵੂਮੈਨ, ਉਹ ਜਿਹੜੇ ਅੱਡ ਅੱਡ ਥਾਵਾਂ 'ਤੇ ਵਿਪਾਸਨਾ ਵਿਧੀ ਕਰਦੇ ਆ। ਪਹਿਲੀ ਗੱਲ ਤਾਂ ਇਹਦਾ ਕੋਈ ਖਰਚਾ ਨਹੀਂ ਹੁੰਦਾ। ਕਈਆਂ ਨੂੰ ਇਹ ਲੱਗਣਾ ਯਾਰ ਵੀ ਪਤਾ ਨਹੀਂ ਦਸ ਦਿਨ ਰਹਿਣਗੇ ਤਾਂ ਉਹਨਾਂ 'ਤੇ ਲੈ ਜਾਣਾ ਵੀਹ ਪੱਚੀ ਹਜ਼ਾਰ ਰੁਪਈਆ। ਉਹਨਾਂ ਨੂੰ ਕਈਆਂ ਨੂੰ ਤਾਂ ਇਹ ਲੱਗਦਾ ਹੁੰਦਾ ਵੀ ਪਤਾ ਨਹੀਂ ਸ਼ਾਇਦ ਇਹ ਉੱਦਾਂ ਦੇ ਹੋਣਗੇ ਜਿਵੇਂ ਆਪਾਂ ਡਰੱਗ ਐਡਿਕਸ਼ਨ ਸੈਂਟਰ ਹੁੰਦੇ ਆ ਵੀ ਭਾਈ ਪੈਸੇ ਲੈਣਗੇ, ਨਹੀਂ, ਇੱਦਾਂ ਨਹੀਂ ਗਾ, ਬਿਲਕੁਲ ਫ੍ਰੀ ਕੋਰਸ ਹੈ। ਪਰ ਫਿਰ ਵੀ ਤੁਸੀਂ ਕਹੋਗੇ ਯਾਰ ਫ੍ਰੀ ਹੈ, ਦਸ ਦਿਨਾਂ ਦੇ ਵਿੱਚ ਉਹਨਾਂ ਨੇ ਖਾਣਾ ਪੀਣਾ ਵੀ ਆਪਦੇ ਆਪ ਦੇਣਾ, ਠੀਕ ਹੈ, ਰਹਿਣ ਸਹਿਣ ਵੀ ਉਹਨਾਂ ਨੇ ਆਪਦਾ ਆਪ ਦੇਣਾ, ਠੀਕ ਹੈ, ਐਨਵਾਇਰਮੈਂਟ ਵੀ ਚੰਗਾ, ਫਿਰ ਲੋਕ ਇੰਨੇ ਆਉਂਦੇ ਕਿਉਂ ਨਹੀਂ? ਕਾਰਨ ਕਿਉਂਕਿ ਇੱਥੇ ਪਿਕਨਿਕ ਨਹੀਂ ਮਨਾਈ ਜਾਂਦੀ। ਇੱਥੇ ਤੁਹਾਨੂੰ ਹਰ ਰੋਜ਼ ਨੌ ਅੱਠ ਤੋਂ ਨੌ ਘੰਟੇ ਜਿਹੜਾ ਹੈਗਾ ਲਗਾਤਾਰ ਮੈਡੀਟੇਸ਼ਨ ਕਰਨੀ ਪੈਂਦੀ ਹੈ। ਇੱਕ ਬੱਝਵੇਂ ਨਿਯਮਾਂ ਦੇ ਵਿੱਚ ਤੁਹਾਨੂੰ ਸਾਰਾ ਕੁਝ ਰਹਿਣਾ ਪੈਂਦਾ। ਪਰ ਦੇਖੋ, ਨਿਯਮਾਂ ਦੇ ਵਿੱਚ ਜੇ ਬੱਝਾਂਗੇ, ਜੇ ਇਹ ਦੁਨੀਆ ਨਿਯਮ ਦੇ ਵਿੱਚ ਆ, ਜੇ ਸੂਰਜ ਇੱਕ ਮਿੰਟ ਵੀ ਅੱਗੇ ਪਿੱਛੇ ਚੜ੍ਹਨ ਲੱਗ ਜੇ ਤਾਂ ਹੋ ਸਕਦਾ ਦੁਨੀਆ ਤੇ ਦਿਨ ਰਾਤ ਦਾ ਬਦਲ ਜੇ। ਜੇ ਧਰਤੀ ਕਹੇ ਅੱਜ ਮੈਂ ਐਂ ਝੁੰਮੂਗੀ ਤਾਂ ਹੋ ਸਕਦਾ ਦੁਨੀਆ ਤੇ ਇੱਕ ਸੈਕਿੰਡ ਨਾਲ ਭੁਚਾਲ ਆ ਜੇ। ਸੋ ਜਿਨ੍ਹਾਂ ਦੀ ਜ਼ਿੰਦਗੀ ਅਨੁਸ਼ਾਸਨ ਦੇ ਵਿੱਚ ਨਹੀਂ ਹੈ ਤਾਂ ਉਹ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ। ਸੋ ਵਿਪਾਸਨਾ ਤੁਹਾਡੀ ਜ਼ਿੰਦਗੀ ਨੂੰ, ਵਿਪਾਸਨਾ ਜਿਹੜੇ ਸੈਂਟਰ ਨੇ, ਇੱਕ ਤਾਂ ਪਹਿਲਾਂ ਅਨੁਸ਼ਾਸਨ ਦਿੰਦੇ ਆ, ਕਿਉਂਕਿ ਬੰਦੇ ਨੂੰ ਬਿਮਾਰੀਆਂ ਜਿਹੜੀਆਂ ਹੁੰਦੀਆਂ ਦੋ ਤਰੀਕੇ ਨਾਲ ਹੁੰਦੀਆਂ, ਇੱਕ ਤਾਂ ਵੱਧ ਸੋਚਣ ਨਾਲ ਤੇ ਇੱਕ ਆਪਾਂ ਕਹੀਏ ਵੱਧ ਖਾਣ ਨਾਲ। ਲਗਭਗ ਦੁਨੀਆ ਦੀਆਂ ਅੱਸੀ ਪਰਸੈਂਟ ਬਿਮਾਰੀਆਂ ਸੋਚਣ ਨਾਲ ਸੰਬੰਧਿਤ ਨੇ, ਵੀਹ ਪਰਸੈਂਟ ਖਾਣ ਨਾਲ ਸੰਬੰਧਿਤ ਨੇ। ਸੋ ਜੇਕਰ ਜਦੋਂ ਤੁਸੀਂ ਇੱਥੇ ਆਉਣਾ, ਤੁਹਾਡਾ ਇੱਥੇ ਖਾਣਾ ਵੀ ਇੱਕ ਨਿ- ਅਹ ਨਿਯਤ ਕੀਤਾ ਜਾਂਦਾ ਕਿ ਹਮੇਸ਼ਾ ਚੌਥਾ ਹਿੱਸਾ ਆਪਦਾ ਸਰੀਰ ਦਾ ਜਿਹੜਾ ਹੈਗਾ ਆਪਾਂ ਕਹੀਏ ਅ, ਜਾਂ ਪੇਟ ਦਾ ਕਹਿ ਲਓ, ਉਹ ਭੁੱਖਾ ਰੱਖਣਾ, ਠੀਕ ਹੈ। ਤੁਹਾਡੀ ਅ, ਨੀਂਦ ਲਿਮਟਿਡ ਹੈ, ਠੀਕ ਹੈ। ਤੁਹਾਨੂੰ ਜਿਹੜਾ ਹੈਗਾ ਹਮੇਸ਼ਾ ਆਰੀਅਮ ਮੌਨ ਦੇ ਵਿੱਚ ਰਹਿਣਾ ਪੈਂਦਾ, ਨੋਬਲ ਸਾਇਲੈਂਸ। ਮਤਲਬ ਕੀ ਹੈ, ਤੁਸੀਂ ਗੱਲ ਤਾਂ ਕੀ ਕਿਸੇ ਨਾਲ ਕਰਨੀ, ਇਸ਼ਾਰਾ ਵੀ ਨਹੀਂ ਕਰ ਸਕਦੇ। ਇਸ਼ਾਰਾ ਨਹੀਂ ਤੁਸੀਂ ਕਿਸੇ ਨੂੰ ਕਰਨੀ, ਝਾਕ ਵੀ ਨਹੀਂ ਸਕਦੇ, ਕਿਉਂਕਿ ਜੇ ਤੁਸੀਂ ਕਿਸੇ ਵੱਲ ਵੇਖਾਂਗੇ ਤਾਂ ਇੱਕ ਨਵਾਂ ਥਾਟ ਆਊਗਾ, ਤਾਂ ਫਿਰ ਆਪਾਂ ਉਹਦੇ ਉੱਤੇ ਬਹਿਸ ਕਰੀ ਜਾਵਾਂਗੇ, ਦਿਮਾਗ ਦੇ ਵਿੱਚ ਗੱਲਾਂ ਆਈ ਜਾਣਗੀਆਂ। ਸੋ ਇੱਥੇ ਬੜੇ ਤਰੀਕੇ ਨਾਲ ਜਿਹੜਾ ਹੈਗਾ ਇੱਕ ਸਾਇੰਸ ਦੇ ਤੌਰ ਤੇ ਇੱਕ ਧਰਮ ਸਿਖਾਇਆ ਜਾਂਦਾ। ਇੱਥੇ ਕੋਈ ਪਖੰਡਵਾਦ ਨਹੀਂ ਗਾ। ਕਈ ਕਹਿਣਗੇ ਸ਼ਾਇਦ ਇਹ ਬੁੱਧ ਧਰਮ ਵਾਲੇ ਹੋਣਗੇ, ਕਈ ਕਹਿਣਗੇ ਹਿੰਦੂ ਵਾਲੇ, ਕੋਈ ਕਹਿਣਗੇ ਸਿੱਖ। ਨਹੀਂ, ਕਿੱਦਾਂ ਨਹੀਂ, ਇਹ ਸਾਰੇ ਦਾ ਸਾਰਾ ਸਾਰੇ ਧਰਮਾਂ ਦਾ ਆਪਾਂ ਕਹੀਏ ਇੱਕ ਨਿਚੋੜ ਹੈ, ਠੀਕ ਹੈ। ਇੱਥੇ ਆਏ ਵੀ ਨਹੀਂ ਕੋਈ ਕਿਸੇ ਨੂੰ ਕਨਵਰਟ ਕਰ ਦੇਣਗੇ ਵੀ ਭਾਈ ਕ੍ਰਿਸਚਨ ਤੇ ਕਨਵਰਟ ਕਰਤਾ ਜਾਂ ਕਿਸੇ ਨੂੰ ਹੋਰ ਰਿਲੀਜਨ ਦੇ ਵਿੱਚ ਲੈ ਕੇ, ਇੱਦਾਂ ਦਾ ਵੀ ਕੁਛ ਨਹੀਂ। ਪਰ ਤੁਹਾਨੂੰ ਸ- ਆਪਦੀ ਜ਼ਿੰਦਗੀ ਦੇ ਵਿੱਚੋਂ ਇੱਕ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਇਹ ਸੈਂਟਰ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ। ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਜਿਹੜਾ ਹੈਗਾ ਇਸ ਵੀਡੀਓ ਦੇ ਅ, ਇੱਥੋਂ ਦਾ ਸਾਰਾ ਪ੍ਰਬੰਧ ਵੀ ਦਿਖਾਇਆ ਵੀ ਕਿੱਦਾਂ ਕਿੱਦਾਂ ਦਾ ਸੈਂਟਰ ਹੈ ਤੇ ਕੀ ਕੀ ਹੈ। ਤੇ ਆਓ ਹੁਣ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਲੋਕਾਂ ਨਾਲ ਜਿਹੜੇ ਇੱਥੇ ਆਏ ਆ ਤੇ ਉਹਨਾਂ ਦਾ ਕੀ ਐਕਸਪੀਰੀਅੰਸ ਰਿਹਾ। ਤੁਹਾਡਾ ਕੀ ਨਾਮ ਹੈ ਤੇ ਕਿੰਨੇ ਸਾਲ?
ਉਜਵਲ, ਏਜ ਹੈ ਅਠਾਰਾਂ।
ਉਹਦੇ ਕੋਲ ਫਿਰ ਕੈਸਾ ਰਹਾ ਐਕਸਪੀਰੀਅੰਸ?
ਵਧੀਆ ਵਧੀਆ।
ਕੀ ਮਤਲਬ ਸਿੱਖਿਆ ਇੱਥੇ, ਕੀ ਕਿੱਦਾਂ ਮੰਨ ਲਾ ਤੂੰ ਉਮ- ਅਠਾਰਾਂ ਸਾਲ ਦੀ ਉਮਰ ਦੇ ਵਿੱਚ ਵਿਪਾਸਨਾ ਕੀਤੀ ਹੈ?
ਸ਼ਾਂਤੀ ਸਿੱਖੀ, ਕਿੱਦਾਂ ਕਿੱਦਾਂ ਰਹੀਦਾ, ਜੀਵਨ ਕਿੱਦਾਂ ਜੀਦਾ।
ਤੈਨੂੰ ਕਿਹਨੇ ਗਾਈਡ ਕੀਤਾ ਸੀ ਇੱਧਰ ਆਉਣ ਵਾਸਤੇ?
YouTube ਤੋਂ ਵੇਖਿਆ ਸੀ।
ਅੱਛਾ, ਤੇ ਤੂੰ ਮੰਨ ਲਾ ਕਿ ਪਲੱਸ ਟੂ ਦੇ ਐਗਜ਼ਾਮ ਦੇਣ ਸਾਰ ਹੀ ਇੱਧਰ ਆ ਗਿਆ ਹਨਾ?
ਹਾਂ।
ਅੱਜ ਰਿਜ਼ਲਟ ਵੀ ਆਇਆ, ਕਿੰਨੇ ਨੰਬਰ ਆਏ?
ਹਾਂ। ਪਚਾਸੀ।
ਤੇ ਹੁਣ ਹਾਂ ਨਰਵਸ ਕਿਉਂ ਆ?
ਕੁਛ ਨਹੀਂ ਆ, ਦੁਖੀ ਆ ਅੰਦਰੋਂ।
ਕਿਉਂ ਦੁਖੀ ਕਿਉਂ ਹਜੇ? ਪਚਾਸੀ ਪਰਸੈਂਟ ਵੀ ਦੁਖੀ ਫਿਰਦਾ। ਇਹ ਕਹਿੰਦਾ ਮੈਨੂੰ ਘਰ ਦੇ ਗਾਲਾਂ ਕੱਢਣਗੇ। ਹੈਂ, ਬਾਨਵੇਂ ਪਰਸੈਂਟ ਬਾਨਵੇਂ ਪਰਸੈਂਟ ਚਾਹੀਦੇ ਸੀ।
ਬਾਨਵੇਂ ਨਹੀਂ ਚਾਹੀਦੇ ਸੀ, ਥੋੜ੍ਹੇ ਮੋੜੇ ਹੋਰ ਆ ਜਾਂਦੇ, ਨੱਬੇ ਆ ਜਾਂਦੇ ਤਾਂ ਠੀਕ।
ਨਾਨ ਮੈਡੀਕਲ ਥੋੜ੍ਹੇ ਇੰਨੇ। ਹੁਣ ਇਹ ਤੋਂ ਬਾਅਦ ਕੀ ਕਰਾਂ?
ਇਸ ਤੋਂ ਬਾਅਦ ਬੀਐਸਸੀ ਮੈਥਮੈਟਿਕਸ 'ਚ।
ਤੇ ਉਹਦੀ ਤਾਂ ਐਡਮਿਸ਼ਨ ਮਿਲ ਹੀ ਜਾਣੀ ਆਰਾਮ ਨਾਲ।
ਪੇਪਰ ਤਾਂ ਦੇਣਾ ਪਊਗਾ ਨਾ।
ਅੱਛਾ, ਯੂਨੀਵਰਸਿਟੀ ਲੈਣੀ ਐਡਮਿਸ਼ਨ? ਪੀਯੂ?
ਨਹੀਂ, ਸੀ ਯੂ ਈ ਟੀ, ਉਹ ਬਨਾਰਸ ਯੂਨੀਵਰਸਿਟੀ।
ਬਨਾਰਸ ਯੂਨੀਵਰਸਿਟੀ ਜਾਣਾ। ਤੇ ਫਿਰ ਮੰਨ ਲਾ ਕਿਵੇਂ ਯਾਰ, ਜਿਵੇਂ ਮੰਨ ਲਾ ਤੇਰੀ ਉਮਰ ਸਾਰਿਆਂ ਨਾਲੋਂ ਛੋਟੀ ਸੀ ਨਾ, ਅਠਾਰਾਂ ਸਾਲ ਦੀ, ਮੈਂ ਮੈਂ ਇਕਹੱਤਰ ਸਾਲ ਦੀ ਏਜ ਦੇਖਿਆ, ਤੇ ਕੀ ਮੰਨ ਲਾ ਹੁਣ ਦਸ ਦਿਨਾਂ ਦੇ ਵਿੱਚ ਕੀ ਤੇਰੇ 'ਚ ਚੇਂਜ ਆਇਆ ਤੇਰੇ ਹਿਸਾਬ ਨਾਲ ਅੱਗੇ ਨੂੰ?
ਹੂੰ ਹੂੰ ਉਹ ਤਾਂ ਸ਼ਾਂਤ ਹੋ ਗਿਆ, ਥੋੜ੍ਹਾ ਜਿਹਾ ਡਿਸਪਲਿਨ ਆ ਗਿਆ, ਫੋਕਸ ਵਧ ਗਿਆ, ਐਂਜ਼ਾਇਟੀ ਘੱਟ ਗਈ। ਬਹੁਤ ਕੁਝ ਹੋਏ, ਘਰੇ ਜਾ ਕੇ ਪਤਾ ਲੱਗੂਗਾ।
ਤੁਹਾਡਾ ਕੀ ਨਾਮ ਹੈ?
I'm Jatin Jatin Kapoor.
Jatan, ਅਹ, ਕਿੱਥੋਂ ਆਏ ਆ?
So I'm from basically from Jalandhar, but I'm currently working in Bangalore.
ਅਹ, ਕਾਹਦੇ ਚ ਕੰਮ ਕਰਦੇ ਹੋ?
I'm a software developer in Flipkart.
Software. ਤਾਂ I T ਦਾ ਯੁੱਗ ਹੈ ਨਾ, I T ਦੇ ਯੁੱਗ ਦੇ ਵਿੱਚ ਕਿੱਦਾਂ ਦੇਖਦੇ ਹੋ ਵਿਪਾਸਨਾ ਨੂੰ?
So yeah, so basically in corporate life, uh, these days the stress has become very, you know, uh, to every people, a- any person is suffering from stress. For that, for coping with that, he's taking cigarettes and everything. So Vipassana is something that uh, uh, makes makes your mind concentrated and uh, uh, helps you to focus and also avoid the stress.
ਅਹ, ਕਿਉਂਕਿ ਲਗਭਗ A I ਨੇ ਹੁਣ ਹਿਊਮਨ ਨਾਲ ਰਿਪਲੇਸ ਕਰਤਾ ਹੈ ਨਾ, ਲਗਭਗ ਆਉਣ ਵਾਲੇ ਟਾਈਮ 'ਚ ਕਰਨਾ। ਤੁਸੀਂ I T sector ਦੇ ਵਿੱਚ ਕੰਮ ਕਰਦੇ ਹੋ ਤੇ ਆਹ ਕਿਸ ਤਰ੍ਹਾਂ ਅਹ, ਦੇਖਦੇ ਹੋ ਫਿਊਚਰ, ਕਿਸ ਤਰ੍ਹਾਂ ਦੇਖਦੇ ਹੋ ਵਿਪਾਸਨਾ ਦਾ?
Yeah, base. Uh, so A I can't replace human human beings. A I can replace the work that uh, the humans are doing. It can automate the processes that humans have uh, established. But uh, uh, the A I can't replace the human mind with the way it thinks, way it plays with the emotions. And uh, A I can only be guided by humans. So uh, in order to gu- guide the A I in a right way, humans need to have a good mind, state of mind, and Vipassana can help in getting the state of mind.
ਤੇ ਕਿਸ ਤਰ੍ਹਾਂ ਦਾ ਪ੍ਰਬੰਧ ਹੈ ਅ, ਮੰਨ ਲਓ ਵਿਪਾਸਨਾ ਦੇ ਹੁਸ਼ਿਆ- ਹੁਸ਼ਿਆਰਪੁਰ ਸੈਂਟਰ ਦਾ, ਕਿੱਦਾਂ ਲੱਗਿਆ ਸਾਰੀਆਂ ਚੀਜ਼ਾਂ?
Uh, I li- I like the environment over here, uh, completely covered covered in uh, greenery and uh, quite a good space and quite a good environment in order to meditate. Very peaceful environment and uh, many uh, good people, good teachers over here for the discourse. And uh, I really liked like this place.
ਅ, ਤੁਹਾਡਾ ਕੀ ਨਾਮ ਹੈ ਜੀ ਤੇ ਕਿੱਥੋਂ?
Maheshwar Singh Khurana,
कहाँ से आप?
शिमला रोड से,
अच्छा, हिमाचल से आप। तो अ, कैसा रहा एक्सपीरियंस आपका?
हिमाचल। ये अच्छा रहा, काफ़ी अच्छा रहा, बहुत बढ़िया।
तो आप ये कोई एक्सप्लेन करना हो अ, तो क्या पहले क्या चेंजेस आए, मतलब दस दिन का शिविर लगा के?
मतलब ये एक तो शांति महसूस हुई और ये कि थोड़ा सा ऐसा लगता है कि भाई पहले से काफ़ी खुश है और हल्कापन महसूस होता है, अच्छा लग रहा है मतलब।
तो दस दिन अ, बिताने इजी होते हैं या काफ़ी टफ है?
देखो, अब इजी इजी भी है तो टफ भी बहुत है, ऐसे इतना आसान भी नहीं है कि इजी तो साधना करना है तो इसमें थोड़ा टफ तो है।
तो ऐसे हो सकता है कि किसी का भी मन चाहे, सोचे कि दस दिन है वहाँ पे तो सब कुछ फ्री है यार, वहाँ पे अ, चले आए पिकनिक मनाने।
नहीं नहीं, ऐसा नहीं हो सकता। पिकनिक विकनिक पिकनिक से तो का तो बिल्कुल इसमें मतलब दस परसेंट भी ही वो नहीं है, <laughs> रोल नहीं है, तब नहीं हो सकता ये।
अच्छा।
तो इसमें तो थोड़ा मन बनाना पड़ेगा अच्छी तरह से, पहले तो मेंटली प्रिपेयर होना पड़ेगा। तो मेंटली प्रिपेयर नहीं होगा तो बोलेगा दरअसल दस मिनट बैठेगा, पंद्रह मिनट बैठेगा, बोले टांग दुख गई, यह हो गया, ऐसा हो गया, वैसा हो गया, मन नहीं टिकेगा।
तो कितना टाइम हर रोज मेडिटेशन करनी पड़ती है यहाँ पे?
यहाँ पे तो ये देखो तीन घंटे तो ऐसा है कि एक घंटे तो ये कि आप कुछ भी नहीं हिलाना पड़ेगा आपको। यहाँ बाजू बाजू वगैरह नहीं बदल सकते, टांगे नहीं बदल सकते। जैसे बैठे हो तो बैठे हो, सुखासन में बैठे तो सुखासन में, पद्मासन में तो पद्मासन में, जिस आसन में बैठे हो उसी में। बाकी लगभग नौ, हाँ, नौ घंटे की तो है ही है, अगर पूरा मिला के देखेंगे नौ घंटे की साधना तो ही है, मन से भी तो और शरीर से दोनों तरफ से।
नौ दस घंटा।
<laughs>
आपका नाम क्या है सर और आपकी एज कितनी है?
मेरा नाम राम खिलौन पाल है और अड़सठ ईयर एज है।
तो आ, कित, आ, आ, कितनी टर्न है आपकी विपासना में?
काफ़ी किया है हमने, लंबी सैर भी की है।
काफ़ी किया। तो अभी कितना टाइम हो गया सर विपासना करते, उसके बाद क्या चेंज आती है?
और कम से कम बीस साल तो हो गए विपासना करते हुए।
और जैसे अभी यंग लड़कों को देखते हैं, जैसे है ना, काफ़ी छोटी एज के भी आते हैं, अठारह के भी आते हैं, है ना, थर्टी के भी आते हैं, तो कैसे देखते हो आ, आ, मान लो इन फ्यूचर?
जी देखिए, विपासना में कम से कम एक बार तो कम से कम आना ही चाहिए सभी को, खासकर यंग लोगों को, क्योंकि जब तक हमें कोई, जिस तरीके से कुछ लोगों में संस्कार होता है बारह साल के बाद, खासकर ब्राह्मणों में अपने बच्चों का वो संस्कार बारह साल के बाद कराते हैं, तो उसको वो जीवन के सारे वो तरीके बताते हैं कैसे रहना है, जीवन जीने की जो कला है उनको सारा बताया जाता है।
जी।
लेकिन बाकी लोगों में ऐसे कोई संस्कार नहीं दिए जाते। बच्चा जैसे जैसी संगत में रहता है, चाहे वो स्कूल कॉलेज में या अपनी सोसाइटी में या नेबरहुड में, वहाँ से वो चीज़ें सीखता है। तो उनमें बहुत सारी चीज़ें अच्छी सीखता है, बहुत सारी बुरी चीज़ें सीखता है, और वो फिर बच्चे पे ही निर्भर करता है कि वो किस रास्ते पे चला जाता है। अगर उसको सही संस्कार मिल जाए, विपासना जैसे विद्या मिल जाए शुरू में ही, कम वो यहाँ छोटे बच्चों को भी जो है अठारह साल से नीचे वाले बच्चों को भी सात दिन का शिविर लगाया जाता है, और फिर दस दिन का अठारह साल से जो ऊपर के बच्चे उनका लगाया जाता है। तो एक बार कम से कम अपने परिवार के बच्चों को जो है यहाँ पर ज़रूर भेजना चाहिए, जिससे वो जीवन में कैसे जीना है, लोगों के साथ कैसा व्यवहार करना, कैसे आचरण करना है, और जीवन की असली सच्चाई क्या है, प्रकृति का नियम क्या है। जैसे गुरुजी बताते हैं कि धर्म, अभी हमने ईश्वर सॉरी हिंदू मुस्लिम सिख ईसाई इनको धर्म के साथ जोड़ दिया, जबकि इनका धर्म से कोई लेना देना नहीं है। ये एक सामाजिक संगठन है जिनके अपने अपने नियम हैं, अपनी अपनी ऐसी वेशभूषा होगी, ऐसे व्रत व्यवहार होंगे, इस तरीके से रहना है, ऐसे ऐसे लोगों के साथ आचरण करना है, ये सब चीज़ें हैं जिसका धर्म से कोई लेना देना नहीं। धर्म तो प्रकृति का नियम है जो सब पर समान रूप से लागू होता है। तो इन चीज़ों को बच्चों को सीखना चाहिए, जिससे कि वो जो अज्ञानता है, अंध अंधविश्वास, पाखंड, काल्पनिक चीज़ों में, देवी देवताओं में, पाखंडों में, आडंबर में फंस जाते हैं और अपना पूरा जीवन जो है बर्बाद करते हैं। जो अच्छे रास्ते पे उनको जाना चाहिए, अपने जीवन को सुधारना चाहिए, वो काम न करके वो गलत लाइन में चले जाते हैं। तो इसके लिए मैं तो ये कहूँगा कि विपासना में ज़रूर अपने बच्चों को एक बार आप भी लोगों को, आपके जो परिवार के लोग हैं, आसपास के लोग हैं, उनको बताओ कि भाई एक बार जाएं। और दूसरी बात है, विपासना में आए तो यहाँ दस दिन रहेगा, उसको अच्छा लगे तो जीवन में धारण करे, अच्छा ना लगे ना धारण करे। और वो कबीर ने भी कहा है कि थोथा दे, दे उड़ाए, सार सार को गई रहे, थोथा दे उड़ाए। तो इसमें जो चीज़ हमको लगती है कि हमारे जीवन के लिए अच्छी है उसका हम अपने पालन करें। जो लगता है कि हमारे ये ठीक नहीं है उसका ना पालन करें। कोई ज़बरदस्ती तो है नहीं, कोई हमारे आगे पीछे तो घूम नहीं रहा है। मेरा तो यही कहना है कि एक बार ज़रूर विपासना में आना चाहिए।
सर, आपका नाम क्या और कहाँ से आए हो आप?
मैं राजकुमार जी और इधर हिसार साइड से आए हैं जी।
अच्छा, आपसे तो हाँ, यहाँ पे विपासना में आपका मान लो जो कोर्स है कितने टाइम का था और यहाँ पे कित, कितने कोर्स आप कर चुके हैं?
ये दूसरा कोर्स है जी, दस दिनों का एक कोर्स होता है इसमें।
ठीक है।
और ये अपने शरीर को, स्वभाव को बदलना और पुष्टा, ये जिस तरह शरीर के ऊपर है ना, सारा शरीर के ऊपर ही है, know yourself and be perfect.
तो मान लो एक बंदा विपासना नहीं करता और एक ने विपासना कर ली, क्या फर्क लगता है आपको? मान लो पहले क्या था, अब क्या है आप में?
जो ऐसा है जी, आजकल ये धार्मिक ठेकेदार बहुत ज़्यादा बन चुके हैं, पाखंडी लोग लोगों को ठग रहे हैं।
ठीक है।
और ये बगैर ठगी मचाए बहुत साफ सुथरा है, प्योर एंड श्योर है ये।
कितना पैसा लग जाता है? कितना पैसा लग जाता है मान लो दस दिन का कोर्स करता है बंदा?
ये बिल्कुल फ्री है, यहाँ रहना खाना पीना सब। हाँ, अपनी इच्छा से कोई देना चाहे तो दे सकता है इसमें।
तो तो आप आप अपना एक्सपीरियंस शेयर किए विपासना का, आपका कैसा रहा?
ऐसा है जी, हमने यहाँ आके देखा है भाई, अभी तक बिल्कुल जीरो है। ये भी एक्सपीरियंस रहा है, अभी तक कुछ नहीं सीखे, सीखने को बहुत कुछ बाकी है।
तो आप काम क्या करते हैं?
अपना फार्मिंग का है जी वहाँ पे।
तो जैसे आप देखते हो, आप फार्मिंग से आप आए हो, मान लो हरियाणा से आए हो, जैसे ये लड़का, आप आंध्रा से हो?
मैं आंध्रा से हूँ।
आप आंध्रा बहुत दूर पड़ता है ना, तो आंध्रा से आपने पंजाब को प्रेफर क्यों किया, इस सेंटर को?
मैं दिल्ली में रहता हूँ, बट जब वहाँ पे पूछ लिया कि विपासना कहाँ पे करना है, वहाँ पे तो बोला कि होशियारपुर में बहुत अच्छा जगह है, बहुत पीसफुल जगह है।
तो क्या काम करते हैं आप?
मैं स्टूडेंट हूँ, वहाँ पे यू पी एस सी का तैयारी करता हूँ।
यू पी एस सी का तैयारी कर रहा हूँ। तो आपको कैसा एक्सपीरियंस रहा कि अब अठारह साल से लेकर अठारह साल के लड़के और अलग अलग फील्ड के?
लड़के बहुत सारे के लड़के अठारह साल से अस्सी तक अस्सी साल तक बड़े बड़े अंकल सब आए थे यहाँ पे। सबका एक्सपीरियंस बहुत अच्छा है, मेरा भी बहुत एक्सपीरियंस अच्छा है। मेरा तो पहली बार है अभी, मुझे तो अभी घर पे जाके भी बहुत प्रैक्टिस करना है।
तो
यहाँ पे बस सीखने का बस शुरुआत हुआ है, अब घर पे जाके प्रैक्टिस करेंगे, जब मौका मिलेगा तो अगली बार आएंगे।
तो आ, जैसे दस दिन है, कितना टफ होता है दस दिन निकालने? ऐसा लगता है कि दिन निकल जाए जहाँ ऐसा लगता है कि दिन बढ़ते रहें?
जब शुरुआत में हम सोच के आए थे कि दस दिन तो बहुत ज़्यादा है, पहले एक दो दिन में लगता है हम कुछ तो सीख रहे हैं, बस तीसरा चौथा दिन में जब आनापान शुरू हो जाता है, जब हम सांस का महसूस करना शुरू कर लेते हैं, जब हमको थोड़ा इंटरेस्टिंग लग जाता है, हम आगे और क्या सीख सकते हैं। टफ भी है, उतने देर हम घर पे नहीं बैठते, दस ग्यारह घंटा यहाँ पे बैठना होता है, हमें ध्यान करना होता है, उतने दिन बैठना थोड़ा मुश्किल है, बस हमको स्ट्रांग बना के रखना होगा।
जैसे जैसे आप दिल्ली में रहते हो, शहर में रहते हो और यहाँ पे आके है ना एक पूरे नेचुरल बात जो वातावरण है, है ना, जैसे आम वगैरह भी अब मुझे लगता लगे हुए हैं, लेकिन है ना, सो सारी
यहाँ पे आम का पेड़ वगैरह भी है यहाँ पे, बहुत सुंदर जगह है, बहुत अच्छा जगह है। दिल्ली में तो ऐसे आपको नहीं मिलेगा, पंजाब में आ जाइए, यहाँ पे आ जाइए, मैं तो बोलूँगा यहीं पे आ जाइए, कहीं और मत जाना, क्योंकि आपको शुद्ध आश्रम के एनवायरनमेंट मिलेगा यहाँ पे।
ਰੂਲਸ ਆ। ਚਲੋ thank you sir. ਸੋ ਇੱਥੇ ਜਿਹੜਾ ਹੈਗਾ ਆਪਾਂ ਅੱਗੇ ਸਾਰਾ ਦਿਨ ਦਾ ਜਿਹੜਾ ਕੋਰਸ ਹੁੰਦਾ ਹੈ ਨਾ, ਕਈਆਂ ਨੂੰ ਲੱਗਣਾ ਯਾਰ ਨਜ਼ਾਰੇ ਹੀ ਉੱਥੇ ਦਸ ਦਿਨ ਫ੍ਰੀ ਚ ਆ, ਐਡਾ ਕੰਮ ਹੈ ਨਹੀਂਗਾ ਬਾਬਿਓ। ਇਹ ਸਵੇਰੇ ਚਾਰ ਵਜੇ ਉਠਾ ਲੈਂਦੇ ਆ। ਜਿਵੇਂ ਪੰਜਾਬੀ 'ਚ ਗੱਲ ਕਰਾਂ ਤਾਂ ਚਾਰ ਵਜੇ ਤੋਂ ਲੈ ਕੇ ਤੁਸੀਂ ਦੇਖ ਲਓ ਵੀ ਲਗਭਗ ਨੌ ਸਾਢੇ ਨੌ ਵੱਜ ਜਾਂਦੇ ਆ। ਜਿਹੜਾ ਹੈਗਾ ਪੂਰਾ ਆਪਦੇ ਆਪ ਨੂੰ ਜਿਹੜਾ ਹੈ ਕੰਮ ਕਰਨਾ ਪੈਂਦਾ ਹੈ ਨਾ। ਸੋ ਅਲੱਗ-ਅਲੱਗ ਮੈਂ ਜਿਵੇਂ ਸਟੂਡੈਂਟ ਆ ਮੁੰਡੇ, ਕੋਈ ਖੇਤੀ ਕਰਦਾ ਹੈ, ਕੋਈ ਮੰਨ ਲਓ I T sector ਦੇ ਵਿੱਚ ਹੈ। ਇਹ ਬੰਦਾ ਵੀ ਬੈਠਾ, ਇਹ ਤੋਂ ਪੁੱਛਦੇ ਹਾਂ ਅੱਜ। ਤੁਹਾਡਾ ਨਾਮ ਕੀ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਪਠਾਨਕੋਟ ਤੋਂ।
ਪਠਾਨਕੋਟ ਵਾਲੇ। ਤੁਸੀਂ ਕੀ ਕੰਮ ਕਰਦੇ ਹੋ ਬਾਈ?
ਕੁਛ ਨਹੀਂ ਕੰਮ ਕਰੀਦਾ, ਵਿਹਲੇ।
ਇਹ ਕਹਿੰਦਾ ਜੀ ਜਮਾਂ ਜੱਟ ਵਿਹਲੇ ਹੈ। ਤੋ ਵਿਹਲੇ ਬੰਦੇ ਵਾਸਤੇ ਵਿਪਾਸਨਾ ਕਰਨਾ ਕੋਈ ਲਾਭਦਾਇਕ ਹੈਗਾ?
ਬਹੁਤ।
ਕੀ ਮਤਲਬ ਇੱਕ ਬੰਦਾ ਕੰਮ ਲੱਗ।
ਬੰਦਾ ਕੰਮ ਲੱਗ ਜੂ।
ਚਲੋ, ਸੋ ਇੱਥੇ ਆਪਾਂ ਗੱਲ ਕਰੀਏ ਸਾਰੀ ਸਾਰੀ ਜਿਹੜੀ ਹੈਗੀ ਆ ਗ੍ਰੀਨਰੀ ਬਹੁਤ ਹੈ, ਠੀਕ ਆ, ਪਿੱਛੇ ਜੰਗਲ ਹੈ, ਠੀਕ ਹੈ, ਇੱਧਰ ਵੀ ਜਿਹੜਾ ਹੈਗਾ ਜੰਗਲ ਹੀ ਜੰਗਲ ਹੈ। ਤਾਂ ਜਦੋਂ ਤੁਸੀਂ ਆਓਗੇ ਹਨਾ, ਤਾਂ ਤੁਹਾਨੂੰ ਜਿਹੜਾ ਮੈਂ ਪਿਛਲੀ ਵੀਡੀਓ ਨਾਲ ਤੁਹਾਨੂੰ ਅਟੈਚ ਕਰ ਦੂੰ, ਜਿਹੜਾ ਮੇਰਾ ਪਹਿਲਾ ਤਜਰਬਾ ਸੀ, ਐਤਕੀ ਦੂਜਾ, ਪਿਛਲੀ ਵਾਰ ਮੈਂ ਠੰਡ ਦੇ ਵਿੱਚ ਕੀਤਾ ਸੀ, ਇਸ ਵਾਰ ਗਰਮੀ ਦੇ ਵਿੱਚ ਹੈ ਨਾ। ਸੋ ਇੱਥੇ ਤੁਹਾਨੂੰ ਜਿਹੜਾ ਹੈਗਾ ਪ੍ਰੋਪਰ ਰੂਮ ਮਿਲ ਜਾਣਾ। ਆਪਾਂ ਤੁਹਾਨੂੰ ਰੂਮ ਦਿਖਾਉਣਾ ਵੀ ਇੱਥੇ ਕੀ ਕੀ ਫੈਸਿਲਿਟੀਆਂ ਹੁੰਦੀਆਂ। ਸਭ ਤੋਂ ਪਹਿਲਾਂ ਤੁਹਾਨੂੰ ਰੂਮ ਦੇ ਵਿੱਚ ਇਹ ਮਿਲ ਜਾਣਾ। ਹੁਣ ਆਪਾਂ ਵੈਸੇ ਤੇ ਇਦਾਂ ਦਾ ਰੂਮ ਹੁੰਦਾ। ਤੁਹਾਡੇ ਕੋਲੇ ਘਰੋਂ ਜਿਹੜੀ ਕਲੌਕ ਜ਼ਰੂਰ ਲੈ ਕੇ ਆਉਣਾ, ਕਿਉਂਕਿ ਸਵੇਰੇ ਚਾਰ ਵਜੇ ਉੱਠਣਾ ਹੁੰਦਾ, ਤਾਂ ਅਲਾਰਮ ਆਪਦਾ ਲਾ ਕੇ, ਠੀਕ ਹੈ, ਉੱਠ ਸਕਦੇ ਹੋ। ਤੇ ਬਾਕੀ ਜਿਹੜਾ ਹੈਗਾ ਮੈਂ ਤਾਂ ਥੋੜਾ ਜਿਹਾ ਵੱਧ ਹੀ ਵਿਚਾਰਾ ਖਲਾਰਾ ਪਾਤਾ, ਨਹੀਂ ਤਾਂ ਤੁਹਾਨੂੰ ਚਾਦਰ ਹੋ ਗਿਆ, ਲੋਈ ਹੋ ਗਈ ਤੇ ਕੰਬਲ ਸਭ ਕੁਝ ਮਿਲੂਗਾ। ਤੇ ਮੰਨ ਲਾ ਜ਼ਿੰਦਗੀ ਬਸਰ ਕਰਨ ਵਾਸਤੇ ਸਾਰਾ ਚੀਜ਼ਾਂ ਮਿਲਣਗੀਆਂ ਹੀ ਮਿਲਣਗੀਆਂ, ਠੀਕ ਹੈ। ਤੇ ਉਹ ਤੋਂ ਬਾਅਦ ਤੁਹਾਨੂੰ ਰਸੋਈ ਦਿਖਾ ਦਿੰਦੇ ਹਾਂ, ਠੀਕ ਹੈ। ਇਹ ਤੁਹਾਡੇ ਨਾਲ ਅਟੈਚ ਬਾਥਰੂਮ ਹੋਣਾ, ਠੀਕ ਹੈ। ਤੇ ਇਹਨਾਂ ਕਮਰਿਆਂ ਦੇ ਵਿੱਚ ਹੀ ਕੇਜਰੀਵਾਲ ਰਹਿ ਕੇ ਗਿਆ ਨੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਵੀ ਦੁਨੀਆ ਚਾਹੁੰਦੀ ਹੈ ਪਾਵਰ ਤੇ ਪਾਵਰ ਵਾਲਾ ਚਾਹੁੰਦਾ ਸ਼ਾਂਤੀ, ਹੈ ਨਾ। ਸੋ ਜਦੋਂ ਸ਼ਾਂਤੀ ਆ ਗਈ ਫਿਰ ਪਾਵਰ ਪਿੱਛੇ ਪਿੱਛੇ ਭੱਜਦੀ ਹੈ, ਤੇ ਜਦੋਂ ਸ਼ਾਂਤੀ ਨਹੀਂ ਤਾਂ ਜਿਹੜਾ ਆਪਦੇ ਕੋਲ ਵੀ ਹੁੰਦਾ ਕੁਝ ਉਹ ਵੀ ਬੰਦੇ ਦਾ ਖਤਮ ਹੋ ਜਾਣਾ, ਹੈ ਨਾ। ਸੋ ਇੱਧਰਲੇ ਪਾਸੇ ਹੁਣ ਜਿਵੇਂ ਆ ਬੰਦੇ ਮੁੰਡੇ, ਹੁਣ ਕੋਰਸ ਖਤਮ ਹੋਇਆ ਪਿਆ ਅਸਲ ਦੇ ਵਿੱਚ, ਠੀਕ ਹੈ। ਤੇ ਇੱਧਰੋਂ ਤੁਹਾਨੂੰ ਨਾਲ ਨਾਲ ਥੋੜ੍ਹਾ ਮੈਂ ਇਨਵਾਇਰਮੈਂਟ ਦਿਖਾ ਦਿਆਂ, ਹੈ ਨਾ, ਵੀ ਇੱਥੇ ਤੁਸੀਂ ਆਪਦੇ ਕੱਪੜੇ ਵਗੈਰਾ ਜਿਹੜੇ ਸੁੱਕਣੇ ਪਾ ਸਕਦੇ ਹੋ, ਠੀਕ ਹੈ। ਤੇ ਪਿੱਛੇ ਜਿਵੇਂ ਆਪਾਂ ਕੀ ਟਾਹਲੀਆਂ ਹੋ ਗਈਆਂ, ਬਰਕੈਨਾਂ ਹੋ ਗਈਆਂ, ਹੈ ਨਾ, ਉਹਦਾ ਤੇ ਨਾਲ ਉੱਧਰਲੇ ਪਾਸੇ ਬਾਗ ਵੀ ਲੱਗਿਆ ਹੋਇਆ। ਤੇ ਬਹੁਤ ਨੇਚਰ ਦੇ ਵਿੱਚ ਤੁਸੀਂ ਰਹਿ ਕੇ ਜਿਹੜਾ ਹੈਗਾ ਸਾਰੀਆਂ ਚੀਜ਼ਾਂ ਸਹਿਜ ਸੁਭਾਵਿਕ ਸਿੱਖਦੇ ਹੋ, ਹੈ ਨਾ। ਬੰਦਾ ਜਿੱਥੋਂ ਪੈਦਾ ਹੋਇਆ ਯਾਰ, ਸਾਡਾ ਜੰਗਲਾਂ ਦੇ ਵਿੱਚ ਆਪਾਂ ਰਹਿੰਦੇ ਆਏ ਹਾਂ, ਜੰਗਲਾਂ ਚੋਂ ਚਲੋ ਆਪਾਂ ਆਪਾਂ ਗੱਲ ਕਰੀਏ ਸ਼ਹਿਰਾਂ 'ਚ ਆ ਗਏ, ਪਿੰਡਾਂ 'ਚ ਵਸ ਗਏ, ਪਰ ਐਂਡ ਆਫ the ਡੇ ਸਾਨੂੰ ਸ਼ਾਂਤੀ ਉੱਥੇ ਮਿਲਣੀ ਜਿੱਥੇ ਸਾਡੀਆਂ ਜੜ੍ਹਾਂ, ਤੇ ਜੜ੍ਹਾਂ ਉਹੀ ਆ ਕਿ ਜਿੰਨਾ ਅਸੀਂ ਨੇਚਰ ਨੂੰ ਸਮਝਾਂਗੇ, ਹੈ ਨਾ, ਨੇਚਰ ਦੇ ਕਾਨੂੰਨ ਨੂੰ ਸਮਝਾਂਗੇ ਤੇ ਉਹਨੂੰ ਆਪਦੀ ਜ਼ਿੰਦਗੀ 'ਚ ਇੰਪਲੀਮੈਂਟ ਕਰਾਂਗੇ, ਉਹਦਾ ਹੀ ਫਾਇਦਾ ਹੋਣਾ। ਸੋ ਇਹ ਪੰਜਾਬ ਦੀ ਉਹ ਜਗ੍ਹਾ ਹੈ, ਠੀਕ ਹੈ, ਜਿੱਥੇ ਤੁਸੀਂ ਵਿਪਾਸਨਾ ਸੈਂਟਰ ਹੈ, ਠੀਕ ਹੈ, ਜਿੱਥੇ ਤੁਸੀਂ ਫ੍ਰੀ ਦੇ ਵਿੱਚ ਰਹਿ ਸਕਦੇ ਹੋ, ਠੀਕ ਹੈ। ਫ੍ਰੀ ਦੇ ਵਿੱਚ ਦਸ ਦਿਨ ਤੁਹਾਨੂੰ ਤੁਹਾਡੇ ਮਾਇੰਡ ਨੂੰ ਟ੍ਰੇਨ ਕੀਤਾ ਜਾਣਾ, ਤੁਹਾਡੀ ਬਾਡੀ ਨੂੰ ਟ੍ਰੇਨ ਕੀਤਾ ਜਾਣਾ, ਠੀਕ ਹੈ। ਤੇ ਇਸੀ ਇਹੀ ਟ੍ਰੇਨਿੰਗ ਲੈਣ ਵਾਸਤੇ ਅਰਵਿੰਦ ਕੇਜਰੀਵਾਲ ਤੋਂ ਲੈ ਕੇ ਆਪਾਂ ਅੱਗੇ ਭਾਰਤ ਦੇ ਉਪ ਰਾਸ਼ਟਰ ਸੌਰੀ ਭਾਰਤ ਦੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਤੱਕ ਨਾ ਅੱਡ ਅੱਡ ਮੈਡੀਟੇਸ਼ਨ ਸੈਂਟਰਾਂ 'ਚ ਜਾਂਦੇ ਆ, ਠੀਕ ਆ। ਫਿਲਹਾਲ ਜਿਹੜਾ ਮੈਂ ਇਹ ਸੈਂਟਰ ਤੁਹਾਨੂੰ ਦਿਖਾ ਰਿਹਾ, ਇਹ ਹੈਗਾ ਵਿਪਾਸਨਾ ਸੈਂਟਰ ਹੁਸ਼ਿਆਰਪੁਰ, ਠੀਕ ਆ, ਜਿੱਥੇ ਅਰਵਿੰਦ ਕੇਜਰੀਵਾਲ ਨੇ ਪਿਛਲੇ ਦੋ ਸਾਲਾਂ 'ਚ ਦੋ ਵਾਰੀ ਇੱਥੇ ਸ਼ਿਵਰ ਲਾਇਆ, ਹੈ ਨਾ। ਤੁਸੀਂ ਦੇਖ ਲਓ ਵੀ ਬੰਦਾ ਚਾਹੁੰਦਾ ਪਾਵਰ, ਹੈ ਨਾ, ਤੇ ਪਾਵਰ ਵਾਲੇ ਬੰਦੇ ਚਾਹੁੰਦੇ ਹੁੰਦੇ ਆ ਸ਼ਾਂਤੀ, ਤਾਂ ਇੱਥੇ ਆ ਕੇ ਉਹ ਚੀਜ਼ ਮਿਲਦੀ ਹੈ ਜਿਹੜੀ ਕਿ ਸ਼ਾਇਦ ਆਪਾਂ ਨੂੰ ਮੁੱਖ ਮੰਤਰੀ ਬਣ ਕੇ, ਠੀਕ ਹੈ, ਤੇ ਜਿੱਥੇ ਮੰਨ ਲਓ ਇੱਕ ਬੰਦਾ ਬੋਲਦਾ ਤੇ ਲੱਖਾਂ ਬੰਦੇ ਉਹਦਾ ਹੁਕਮ ਮੰਨਣ ਨੂੰ ਤਿਆਰ ਹੋ ਜਾਂਦੇ, ਹੈ ਨਾ, ਉਹ ਬੰਦੇ ਵੀ ਇੱਥੇ ਆ ਕੇ ਜਿਹੜਾ ਹੈਗਾ ਆਪਦੇ ਮਨ ਨੂੰ ਸ਼ਾਂਤ ਕਰਦੇ ਆ। ਇਹ ਜਗ੍ਹਾ ਹੈਗੀ ਆ ਹੁਸ਼ਿਆਰਪੁਰ ਦੇ ਵਿੱਚ। ਇਹੋ ਜਿਹੀਆਂ ਜਗ੍ਹਾ ਪੂਰੇ ਆਪਾਂ ਗੱਲ ਕਰੀਏ ਇੰਡੀਆ ਦੇ ਵਿੱਚ ਕਾਫੀ ਜਗ੍ਹਾ 'ਤੇ ਬਣੀਆਂ ਹੋਈਆਂ ਨੇ। ਸੋ ਇੱਥੇ ਜਿਵੇਂ ਤੁਹਾਨੂੰ ਮੈਂ ਦਿਖਾ ਦਿਆਂ, ਇੱਥੇ ਰਹਿਣ ਵਾਸਤੇ ਅੱਡ ਹੋਸਟਲ ਹੁੰਦੇ ਆ, ਠੀਕ ਹੈ। ਤੇ ਇਹ ਆਪਾਂ ਅੱਗੇ ਸ਼ੂਨਿਆ ਘਰ, ਜਿਹਨੂੰ ਆਪਾਂ ਭੋਰੇ ਕਹਿ ਦਿੰਦੇ ਹਾਂ ਪੰਜਾਬੀ 'ਚ, ਹੈ ਨਾ, ਉਹ ਬਣੇ ਹੁੰਦੇ ਆ। ਇੱਥੇ ਵੀ ਤੁਸੀਂ ਮੈਡੀਟੇਸ਼ਨ ਬਹਿ ਕੇ ਬਹਿ ਕੇ ਕਰ ਸਕਦੇ ਹੋ, ਠੀਕ ਹੈ। ਤੇ ਉਧਰਲੇ ਪਾਸੇ ਨਾਲ ਜਿਹੜਾ ਹੈ ਧੰਮਾ ਹਾਲ ਬਣਿਆ ਹੁੰਦਾ, ਜਿੱਧਰ ਦੀ ਮੈਂ ਜੇ ਤੁਹਾਨੂੰ ਥੋੜ੍ਹਾ ਦਿਖਾਉਣ ਦੀ ਕੋਸ਼ਿਸ਼ ਕਰਾਂ, ਠੀਕ ਹੈ, ਤਾਂ ਇਹਦੇ ਪਿੱਛੇ ਤਾਂ ਤੁਸੀਂ ਨੇਚਰ ਦੇ ਵਿੱਚ ਰਹਿ ਕੇ ਨੇਚਰ ਨੂੰ ਸਿੱਖਦੇ ਹੋ। ਇਹ ਜਿਹੜਾ ਸਾਰਾ ਏਰੀਆ ਹੈ ਮੈਨ ਏਰੀਆ, ਠੀਕ ਹੈ। ਸਿਮੀਲਰਲੀ ਦੂਸਰੇ ਪਾਸੇ ਜਿੱਥੇ ਆਹ ਗ੍ਰੀਨ ਵਾਲ, ਉਧਰਲੇ ਪਾਸੇ ਲੇਡੀਜ਼ ਵਾਸਤੇ ਆ। ਸੋ ਲੇਡੀਜ਼ ਹੋਣ ਜੈਂਟਸ ਹੋਣ, ਅਲੱਗ-ਅਲੱਗ ਜਗ੍ਹਾ 'ਤੇ ਰਹਿੰਦੇ ਨੇ, ਠੀਕ ਹੈ। ਤੇ ਕੋਰਸ ਉਹਨਾਂ ਦਾ ਲਗਭਗ ਇਕੱਠਾ ਹੀ ਹੁੰਦਾ, ਠੀਕ ਹੈ। ਤਾਂ ਤੁਸੀਂ ਇਸ ਵਕਤ ਆਹ ਸਾਰੀਆਂ ਚੀਜ਼ਾਂ ਜਿਹੜੀਆਂ ਦੇਖ ਰਹੇ ਹੋ, ਇੱਥੇ ਪੈਨ ਡਰੋਪ ਸਾਇਲੈਂਸ ਹੁੰਦਾ, ਤੁਸੀਂ ਪੰਛੀਆਂ ਦੀਆਂ ਆਵਾਜ਼ਾਂ ਸੁਣ ਸਕਦੇ ਹੋ, ਠੀਕ ਹੈ। ਉਹ ਤੋਂ ਬਿਨਾਂ ਉਹ ਸਾਰੀਆਂ ਚੀਜ਼ਾਂ ਕਰ ਸਕਦੇ ਹੋ ਯਾਰ ਜਿਹੜੀਆਂ ਨਾਰਮਲ ਲਾਈਫ ਦੇ ਵਿੱਚ ਅਸੀਂ ਸੋਚੀਆਂ ਹੀ ਨਹੀਂ ਹੁੰਦੀਆਂ, ਕਿਉਂਕਿ ਅੱਜ ਦੇ ਅਹ, ਜਿਹੜਾ ਹੈਗਾ ਹੈਡੇਕ ਭਰੇ ਸਕੇਜੂਲ ਦੇ ਵਿੱਚ ਬੰਦਾ ਸ਼ਾਂਤੀ ਤਾਂ ਭੁੱਲ ਹੀ ਗਿਆ ਹੈ ਨਾ। ਉਹਨੂੰ ਲੱਗਦਾ ਹੋ ਉਹ ਚੀਜ਼ ਪਾ ਲਈਏ, ਉਹ ਚੀਜ਼ ਪਾ ਲਈਏ, ਪਤਾ ਨਹੀਂ ਸ਼ਾਂਤੀ ਮਿਲੂ ਨਹੀਂ ਮਿਲੂਗੀ, ਹੈ ਨਾ। ਤੇ ਅੱਜ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਬਾਰੇ ਦੱਸੂਗਾ, ਇੱਥੋਂ ਦੇ ਸਟੂਡੈਂਟ ਦਾ ਕੀ ਐਕਸਪੀਰੀਅੰਸ ਰਿਹਾ, ਇੱਥੇ ਕੀ ਕੀ ਸਹੂਲਤਾਂ ਨੇ, ਉਹ ਸਾਰੀਆਂ ਚੀਜ਼ਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਵੱਡੀ ਗੱਲ ਆ ਕਿ ਯੰਗ ਜਨਰੇਸ਼ਨ ਬਹੁਤ ਜਿਹੜੀ ਹੈਗੀ ਇਸ ਵਕਤ ਆਉਂਦੀ ਹੈ। ਅ, ਤੁਸੀਂ ਦੇਖ ਸਕਦੇ ਹੋ ਵੀ ਇੱਥੇ ਮੁੰਡੇ ਆਉਂਦਾ ਆਪਦਾ ਐਕਸਪੀਰੀਅੰਸ ਹੈ ਨਾ, ਉਹ ਵੀ ਸ਼ੇਅਰ ਕਰਦੇ ਆ। ਜਿਵੇਂ ਇੱਕ ਪਗੋੜਾ ਅ, ਜਿਹੜਾ ਹੈਗਾ ਉਧਰ ਬਣਿਆ ਹੁੰਦਾ, ਇੱਕ ਪਗੋੜਾ ਛੋਟਾ ਹੈ, ਠੀਕ ਹੈ। ਕਿਸੇ ਨੇ ਇੰਗਲਿਸ਼ ਦੇ ਵਿੱਚ ਕਰਨਾ ਕੋਰਸ, ਉਹਦੇ ਵਾਸਤੇ ਇੱਧਰ ਸੁਵਿਧਾ, ਉੱਧਰ ਪਾਸੇ ਹਿੰਦੀ ਹੈ। ਸੋ ਬੇਸਿਕਲੀ ਕੋਰਸ ਹਿੰਦੀ ਤੇ ਇੰਗਲਿਸ਼ 'ਚ ਹੁੰਦਾ। ਪੰਜਾਬੀ ਟੀਚਰ ਬੋਲ ਲੈਂਦਾ, ਸਮਝ ਲੈਂਦਾ, ਉੱਥੋਂ ਤੁਸੀਂ ਗੱਲ ਸਮਝ ਸਕਦੇ ਹੋ, ਹੈ ਨਾ।